ਵਹਿਣ ਜਿਹੜਾ ਸ਼ੁਰੂ ਕੀਤਾ ਸੀ, ਜੋ ਪਾਣੀਆਂ ਦੇ ਵਿੱਚ ਜ਼ਹਿਰਾਂ ਪਾ ਕੇ ਸਾਨੂੰ ਖਤਮ ਕੀਤਾ ਜਾ ਰਿਹਾ, ਮਾਰਿਆ ਜਾ ਰਿਹਾ। ਕਿਉਂਕਿ ਮੈਂ ਅੱਜ ਇੱਥੇ ਬਾਈ ਕੋਲ ਬੈਠੇ ਚਾਹ ਪੀਂਦੇ ਸੀ ਤੇ ਮੁੰਡਾ ਬਾਈ ਦਾ ਦਿਮਾਗੀ ਤੌਰ ਤੇ ਪੂਰਾ ਸਹੀ ਨਹੀਂ ਹੈਗਾ। ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਤਿੰਨ ਕੇਸ ਜਿਹੜੇ ਹੋਰ ਵੀ ਇਹੋ ਜਿਹੇ ਹੈਗੇ ਜਿਹੜੇ ਦਿਮਾਗੀ ਤੌਰ ਤੇ ਅਪਾਹਜ ਜਵਾਕ ਨੇ। ਤੇ ਜੇ ਤੁਸੀਂ ਆਹ ਇਲਾਕਾ ਜਾਓਗੇ ਸਾਰਾ ਦੱਖਣੀ ਮਾਲਵੇ ਦੀ ਆਪਾਂ ਗੱਲ ਕਰ ਲਈਏ, ਫਿਰੋਜ਼ਪੁਰ, ਫਰੀਦਕੋਟ,
ਹੈਲੋ ਹੈਲੋ, ਤਾਂ ਉਹਨਾਂ ਪਿੰਡਾਂ 'ਚ ਅਸੀਂ ਗਏ ਆ, ਉਹਨਾਂ ਪਿੰਡਾਂ ਦੇ ਵਿੱਚ ਤਾਂ ਅੱਸੀ ਅੱਸੀ ਪਰਸੈਂਟ ਪਿੰਡਾਂ 'ਚ ਕਾਲਾ ਪੀਲੀਆ, ਕੈਂਸਰ, ਜੰਮਦੇ ਜਵਾਕਾਂ ਨੂੰ ਮੂੰਹ 'ਚ ਕੈਂਸਰ, ਦਿਮਾਗੀ ਤੌਰ ਤੇ ਅਪਾਹਜ ਜਵਾਕ ਪੈਦਾ ਹੋ ਰਹੇ ਆ। ਜੈਸਲਮੇਰ ਤੱਕ, ਬੀਕਾਨੇਰ, ਗੰਗਾਨਗਰ ਤੱਕ ਵੀ ਗਏ ਆ, ਉੱਥੇ ਵੀ ਹਾਲਾਤ ਪਿੰਡਾਂ ਦੇ ਵਿੱਚ ਇਹੀ ਹੈ, ਕਿਉਂਕਿ ਪਾਣੀ ਸਾਰਾ ਇਹੀ ਸਤਲੁਜ ਦਾ ਜਾ ਰਿਹਾ ਉੱਥੇ। ਹੁਣ ਇਕੱਲੇ ਗੱਲ ਸਤਲੁਜ ਦੀ ਨਹੀਂ ਹੈਗੀ, ਧਰਤੀ ਹੇਠਾਂ ਵੀ ਜਿੰਨੀਆਂ ਫੈਕਟਰੀਆਂ ਲੱਗੀਆਂ ਨੇ ਬੋਰ ਕਰਕੇ ਪਾਣੀ ਥੱਲੇ ਪਾਈ ਜਾਂਦੇ ਆ। ਜਾਂ ਪਿੰਡਾਂ ਦੇ ਵਿੱਚ ਵੀ ਆਪਾਂ ਦੇਖਦੇ ਆ ਬਹੁਤੇ ਘਰ ਤਾਂ ਇਹੋ ਜਿਹੇ ਹੁੰਦੇ ਆ ਵੀ ਆਪਦੇ ਘਰ ਦਾ ਜਿੰਨਾ ਪਾਣੀ ਹੁੰਦਾ, ਸੀਵਰੇਜ ਵਾਲਾ, ਕੋਈ ਪਸ਼ੂਆਂ ਦਾ ਗੋਹਾ ਪਿਸ਼ਾਬ ਜੋ ਵੀ ਹੁੰਦਾ, ਉਹ ਵੀ ਸਾਰਾ ਧਰਤੀ ਹੇਠਾਂ ਪਾ ਦਿੰਦੇ ਆ। ਤੇ ਉਸੇ ਪੱਤਨ ਦੇ ਵਿੱਚੋਂ ਆਪਾਂ ਪਾਣੀ ਕੱਢ ਕੇ ਪੀਣਾ। ਆਹ ਦਸ ਦਿਨ ਪਹਿਲਾਂ ਦੀ ਰਿਪੋਰਟ ਹੈ ਕਿ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਧਰਤੀ ਹੇਠਲਾ ਪਾਣੀ ਪੀਣ ਯੋਗ ਨਹੀਂ ਰਿਹਾ, ਇੰਨਾ ਮਾੜਾ ਪਾਣੀ ਹੋ ਚੁੱਕਿਆ। ਆਪਾਂ ਦੇਖਦੇ ਹਾਂ ਵੀ ਹੁਣ ਜਿਹੜੇ ਹਾਲਾਤ ਸਾਡੇ ਬਣੀ ਜਾਂਦੇ ਆ, ਸਾਡੇ ਬਜ਼ੁਰਗ ਅੱਗੇ ਸੌ ਸੌ ਸਾਲ ਦੀ ਉਮਰ ਜਿਉਂ ਜਾਂਦੇ ਸੀਗੇ, ਕੋਈ ਬਿਮਾਰੀ ਨਹੀਂ ਸੀ ਲੱਗਦੀ। ਹੁਣ ਹਰ ਇੱਕ ਬੰਦਾ ਬਿਮਾਰ ਹੋ ਰਿਹਾ। ਆਪਾਂ ਨੂੰ ਸੈਂਟਰਾਂ ਦੇ ਵਿੱਚ ਜਾ ਕੇ ਜਵਾਕ ਲੈਣੇ ਪੈ ਰਹੇ ਆ ਟੀਕਿਆਂ ਦੇ ਨਾਲ। ਆਈਵੀਐਫ ਸੈਂਟਰ ਖੁੱਲ ਗਏ ਥਾਂ ਥਾਂ ਦੇ ਉੱਤੇ। ਇਹ ਸਾਰਾ ਆਪਣਾ ਕਾਰਨ ਇਹੀ ਬਣ ਗਿਆ, ਸਾਡਾ ਪਾਣੀ ਵੀ ਜ਼ਹਿਰੀਲਾ, ਧਰਤੀ ਵੀ ਜ਼ਹਿਰੀਲੀ ਤੇ ਹਵਾ ਵੀ ਸਾਡੀ ਜ਼ਹਿਰੀਲੀ ਹੋ ਗਈ। ਅਸੀਂ ਤਿੰਨ ਤਰੀਕ ਨੂੰ, ਤਿੰਨ ਦਸੰਬਰ ਨੂੰ ਲੁਧਿਆਣੇ ਇਕੱਠ ਰੱਖਿਆ। ਤਿੰਨ ਕਰੋੜ ਬੰਦਾ ਪੀੜਤ ਹੈ ਇਸ ਪਾਣੀ ਤੋਂ, ਪਰ ਬੰਦਾ ਉੱਥੇ ਤਿੰਨ ਹਜ਼ਾਰ ਹੀ ਪਹੁੰਚਦਾ। ਕੋਈ ਵੀ ਪੰਜਾਬ ਦੀ ਗੱਲ ਹੈ, ਸਾਡੇ ਮੁੱਦਿਆਂ ਦੀ ਗੱਲ ਹੈ, ਆਪਾਂ ਉੱਥੇ ਚੁੱਪ ਕਰ ਜਾਂਦੇ ਹਾਂ। ਆਪਾਂ ਪਹਿਲੀ ਗੱਲ ਤਾਂ ਤੁਹਾਡਾ ਇਲਾਕਾ ਦਾ ਮੈਂ ਦੇਖਦਾ ਆਇਆ ਪਿਛਲੇ ਪਿੰਡਾਂ ਦੇ ਵਿੱਚੋਂ ਵੀ ਗਾਲਬ ਪਿੰਡ ਆਇਆ, ਆ ਤਲਵੰਡੀ ਮੱਲੀਆਂ ਪਿੰਡ ਆਇਆ, ਤੁਹਾਡਾ ਪਿੰਡ ਵੀ ਸ਼ਾਇਦ ਮੈਨੂੰ ਲੱਗਦਾ ਵੀ ਉਸੇ ਹਿਸਾਬ ਕਿਤਾਬ 'ਚ ਹੀ ਹੋਣਾ। ਤੁਹਾਡੇ ਪਿੰਡ 'ਚ ਕਿੰਨੇ ਕੁ ਬਾਹਰ ਚਲੇ ਗਏ ਆ? ਤਕਰੀਬਨ ਸਾਰਾ ਪਿੰਡ ਦਾ ਹਰ ਘਰ ਦਾ ਬੰਦਾ ਗਿਆ ਹੋਣਾ।
ਆਹ ਪਿੰਡਾਂ 'ਚ ਮੈਂ ਪਿੱਛੇ ਦੇਖਿਆ ਜਿੰਦੇ ਲੱਗੇ ਪਏ ਆ ਲੋਕਾਂ ਦੇ ਘਰਾਂ ਨੂੰ, ਇੱਥੇ ਵੀ ਇਹੀ ਹਾਲ ਹੈ। ਆਪਾਂ ਇੱਕ ਭੇਡ ਚਾਲ 'ਚ ਬਹੁਤ ਪੈਂਦੇ ਆ, ਭੇਡ ਚਾਲ 'ਚ ਪੈ ਕੇ ਜਿੱਧਰ ਨੂੰ ਇੱਕ ਵਾਰੀ ਹੁੰਨੇ ਆ ਉਹਦਾ ਨਫਾ ਨੁਕਸਾਨ ਬਾਅਦ ਦੇਖਦੇ ਆ, ਉਧਰ ਨੂੰ ਫਿਰ ਹੋਰ ਤੁਰਦੇ ਆ। ਜਿਵੇਂ ਹੁਣ ਕੱਲ ਪਰਸੋਂ ਦੀ ਘਟਨਾ ਹੈ, ਉਹ ਕਿਸੇ ਨੇ ਹੋਕਾ ਦੇਤਾ, ਕਿਸੇ ਨੇ ਸੁਨੇਹਾ ਦੇਤਾ, ਗੱਲ ਫੈਲਾਤੀ ਵੀ ਅਸੀਂ ਤੁਹਾਡੇ ਜਿਹੜੇ ਗੰਜੇ ਹੋਏ ਵੇ ਆ ਉਹਨਾਂ ਦੇ ਦਵਾਈ ਲਾ ਕੇ ਬਾਲ ਲਿਆਵਾਂਗੇ। ਸਾਰਾ ਪੰਜਾਬ ਹੀ ਉੱਥੇ ਪਹੁੰਚ ਗਿਆ। ਉਹ ਪਤਾ ਨਹੀਂ ਕੀ ਲਾਇਆ ਲੂਇਆ, ਮੁੜ ਕੇ ਕਹਿੰਦੇ ਸਾਨੂੰ ਦਿਖਣੋਂ ਹਟ ਗਿਆ, ਇਨਫੈਕਸ਼ਨ ਹੋ ਗਈ, ਹਸਪਤਾਲ 'ਚ ਪਏ ਆ। ਸਾਡੇ ਤਾਂ ਆਹ ਕੰਮ ਆ, ਇੱਥੇ ਹੋਕਾ ਦੇ ਦਿੰਦੇ ਆ ਗੁਰੂ ਘਰ ਵੀ ਆ ਜਾਓ ਭਾਈ ਮੁਫਤ ਦੇਣ ਆਏ ਆ, ਸੁਣਨਾ ਨੀ ਕੀ ਦੇਣ ਆਏ ਆ, ਪਹੁੰਚ ਜਾਣਗੇ ਸਾਰਾ ਪਿੰਡ ਉੱਤੋਂ ਦੀ ਉਹ ਡਿੱਗੂ। ਗਾਹਾਂ ਮੇਰੇ ਬਾਰੇ ਕਹਿੰਦੇ ਵੀ ਜ਼ਹਿਰ ਆ ਯਾਰ ਲੈਣੀ ਆ, ਉਹ ਕਹਿੰਦੇ ਚਲ ਆਏ ਤਾਂ ਹੈਗੇ ਨਾ ਜ਼ਹਿਰ ਹੀ ਦੇ ਦੇ, ਕੋਈ ਗੱਲ ਨਹੀਂ, ਗੁੜ ਗੜ ਚ ਲਪੇਟ ਕੇ ਖਾ ਲਾਂਗੇ। ਹਾਲਾਤ ਸਾਡੇ ਇੱਥੋਂ ਤੱਕ ਨਿੱਘਰ ਚੁੱਕੇ ਆ। ਜਵਾਕ ਆਪਾਂ ਕੱਲਾ ਕੱਲਾ ਜੰਮਣ ਲੱਗ ਗਏ, ਉਹ ਅਸੀਂ ਬਾਹਰਲੇ ਮੁਲਕਾਂ ਨੂੰ ਭੇਜਤਾ। ਪੰਜਾਬ ਖਾਲੀ ਹੋਈ ਜਾਂਦਾ, ਗੈਰ ਪੰਜਾਬੀਆਂ ਦੇ ਕਬਜ਼ੇ ਪੰਜਾਬ ਤੇ ਹੋਈ ਜਾਂਦੇ ਆ। ਹਿਮਾਚਲ ਦੀ ਘਟਨਾ ਆਪਾਂ ਦੇਖੀ ਹੋਈ ਆ। ਤੇ ਇੱਥੇ ਸਾਰੇ ਜਿੰਨੇ ਹਿਮਾਚਲੀ ਬੰਦੇ ਆ, ਸਾਰਾ ਖਰੜ, ਮੋਹਾਲੀ, ਜੀਰਕਪੁਰ, ਚੰਡੀਗੜ੍ਹ, ਸਾਰਾ ਹੀ ਹਿਮਾਚਲ ਬੈਠਾ। ਆਪਾਂ ਉਹਦੇ ਵਿੱਚ ਆਪਾਂ ਆਪਾਂ ਬੋਲਣ ਨੂੰ ਤਿਆਰ ਨਹੀਂ ਹੈਗੇ। ਸੋ ਜਿਹੜੀ ਡੈਮੋਗ੍ਰਾਫੀ ਪੰਜਾਬ ਦੀ ਬਦਲੀ ਜਾ ਰਹੀ ਆ, ਇਹ ਬਹੁਤੇ ਬੰਦੇ ਇਹ ਕਹਿ ਦਿੰਦੇ ਆ ਯਾਰ ਵੀ ਆਪਣੇ ਬੰਦੇ ਵੀ ਬਾਹਰ ਜਾਂਦੇ ਆ। ਉਹ ਪਰਸੋਂ ਮੈਨੂੰ ਇੱਕ ਬੰਦੇ ਦਾ ਫੋਨ ਆਇਆ ਯੂਪੀ ਤੋਂ, ਕਹਿੰਦਾ ਬਾਈ ਯਾਰ ਮੈਂ ਪੰਜਾਬੀ ਆ, ਅਸੀਂ ਯੂਪੀ ਰਹਿੰਦੇ ਆ, ਅਸੀਂ ਵੀ ਤਾਂ ਬਾਹਰ ਆਉਨੇ ਆ। ਮੈਂ ਯੂਪੀ ਦੀ ਆਬਾਦੀ ਪਤਾ ਕਿੰਨੀ ਆ? ਕਹਿੰਦਾ ਪਤਾ ਨਹੀਂ। ਮੈਂ ਕਿਹਾ ਪੱਚੀ ਕਰੋੜ ਆਬਾਦੀ ਆ ਯੂਪੀ ਦੀ ਤੇ ਪੰਦਰਾਂ ਸੋਲਾਂ ਕਰੋੜ ਆਬਾਦੀ ਆ ਬਿਹਾਰ ਦੀ। ਚਾਲੀ ਬਿਆਲੀ ਕਰੋੜ ਦੇ ਵਿੱਚੋਂ ਜੇ ਕਰੋੜ ਬੰਦਾ ਵੀ ਪੰਜਾਬ 'ਚ ਵੜ ਗਿਆ, ਸਾਡੇ ਪੱਲੇ ਕੀ ਰਹਿਣਾ? ਤੇ ਅਸੀਂ ਸਾਰੇ ਦੋ ਢਾਈ ਕਰੋੜ ਆ। ਜੇ ਸਾਡੇ ਚੋਂ ਪੰਜ ਹਜ਼ਾਰ ਦਸ ਹਜ਼ਾਰ ਬੰਦਾ ਜਾਂ ਪੰਜ ਲੱਖ ਬੰਦਾ ਵੀ ਕਿਤੇ ਜਾ ਕੇ ਬਹਿ ਜੂ, ਅਸੀਂ ਡੈਮੋਗ੍ਰਾਫੀ ਨਹੀਂ ਬਦਲ ਸਕਦੇ ਜਾ ਕੇ। ਪਰ ਜੇ ਚਾਲੀ ਕਰੋੜ ਦੇ ਵਿੱਚੋਂ ਇੱਕ ਕਰੋੜ ਬੰਦਾ ਵੀ ਆਏਗਾ, ਦੋ ਕਰੋੜ ਬੰਦਾ ਵੀ ਆਏਗਾ, ਤੇ ਆਪਣੇ ਪੱਲੇ ਕੁਝ ਨਹੀਂ ਰਹਿਣਾ। ਸੋ ਜੇ ਅਸੀਂ ਕਹਿੰਦੇ ਵੀ ਦੂਜੇ ਸੂਬਿਆਂ 'ਚ ਕਾਨੂੰਨ ਆ, ਭਾਈ ਹਿਮਾਚਲ ਦਾ ਕਾਨੂੰਨ ਆ, ਉੱਤਰਾਖੰਡ ਦਾ ਕਾਨੂੰਨ ਆ, ਰਾਜਸਥਾਨ ਦਾ ਕਾਨੂੰਨ ਆ, ਨਾ ਆਪਾਂ ਜ਼ਮੀਨ ਲੈ ਸਕਦੇ ਆ ਜਾ ਕੇ, ਨਾ ਆਪਾਂ ਨੌਕਰੀਆਂ ਲੈ ਸਕਦੇ ਉੱਥੇ ਜਾ ਕੇ। ਪਰ ਪੰਜਾਬ ਦੇ ਵਿੱਚ ਭਗਵੰਤ ਮਾਨ ਕਹਿੰਦਾ ਮੈਂ ਤਰਵੰਜਾ ਪਰਸੈਂਟ ਨੌਕਰੀਆਂ ਦਿੱਤੀਆਂ ਨੇ, ਆਹ ਤਰਵੰਜਾ ਤਰਵੰਜਾ ਹਜ਼ਾਰ ਬੰਦਾ ਨੌਕਰੀ ਦਿੱਤੀ ਹੈ। ਪੰਜਾਹ ਫੀਸਦੀ ਬੰਦੇ ਉਹ ਚ ਬਾਹਰਲੇ ਸੂਬਿਆਂ ਦੇ ਆ। ਇੰਨਾ ਸੌਖਾ ਕਰਿਆ ਪਿਆ ਕੰਮ। ਤੁਸੀਂ ਹਿਮਾਚਲ ਚਲੇ ਜਾਓ, ਜ਼ਮੀਨ ਨਹੀਂ ਲਾ ਸਕਦੇ, ਨੌਕਰੀ ਲਈ ਅਪਲਾਈ ਨਹੀਂ ਕਰ ਸਕਦੇ। ਰਾਜਸਥਾਨ ਟਿੱਬੇ ਹੀ ਆ, ਰੇਤਾ ਹੀ ਹੈ, ਜ਼ਮੀਨ ਲੈ ਕੇ ਜਾ ਕੇ ਦਿਖਾਓ। ਪਰ ਪੰਜਾਬ ਸ਼ਾਮਲਾਟ ਬਣਾਤਾ। ਅਸੀਂ ਏਜੰਡਾ ਰੱਖਿਆ ਸੀਗਾ ਮੈਂ ਤੇ ਬਾਈ ਅਮਤੋਜ ਨੇ ਪਿੱਛੇ ਜੇ ਸਰਕਾਰ ਦੇ ਅੱਗੇ ਵੀ ਪੰਜਾਬ ਦੇ ਵਿੱਚ ਕਾਨੂੰਨ ਬਣਨਾ ਚਾਹੀਦਾ ਵੀ ਬਾਹਰਲਾ ਬੰਦਾ ਕੋਈ ਜ਼ਮੀਨ ਲਵੇ ਸ਼ਰਤਾਂ ਤਹਿਤ ਲਵੇ, ਬਾਹਰਲਾ ਬੰਦਾ ਨੌਕਰੀ ਲਵੇ ਸ਼ਰਤਾਂ ਤਹਿਤ ਲਵੇ। ਜੇ ਦੂਜੇ ਸੂਬਿਆਂ ਦੇ ਵਿੱਚ ਕਾਨੂੰਨ ਹੈ ਉਹ ਪੰਜਾਬ 'ਚ ਵੀ ਬਣਨੇ ਚਾਹੀਦੇ ਆ। ਇਹਨਾਂ ਦੀ ਲੱਤਾਂ ਨਹੀਂ ਭਾਰ ਝੱਲਦੀਆਂ।
ਆ ਬੋਲੀ ਦੀ ਗੱਲ ਮੈਂ ਦੋ ਹਜ਼ਾਰ ਸੋਲਾਂ ਤੋਂ ਲੜਦਾ ਆ ਰਿਹਾ ਬੋਲੀ ਖਾਤਰ। ਹੁਣ ਤੁਸੀਂ ਕਿਸ਼ਨਪੁਰੇ ਵਾਲਿਓ ਮੈਨੂੰ ਦੱਸੋ, ਤੁਹਾਡੇ ਜਵਾਕ ਪੜ੍ਹਦੇ ਆ ਸਕੂਲਾਂ ਦੇ ਵਿੱਚ, ਕਿਹੜਾ ਬੰਦਾ ਜਿਹੜਾ ਆਪਣੇ ਜਵਾਕ ਮਾ ਸਕੂਲ ਜਾ ਕੇ ਪਤਾ ਕਰਦਾ ਵੀ ਸਾਡੇ ਜਵਾਕ ਨੂੰ ਕਿਹੜੀ ਬੋਲੀ ਪੜ੍ਹਾਉਂਦੇ ਹੋ, ਕਿਹੜਾ ਇਤਿਹਾਸ ਪੜ੍ਹਾਉਂਦੇ ਹੋ, ਕਿਹੜਾ ਸਾਹਿਤ ਪੜ੍ਹਾਉਂਦੇ ਹੋ? ਕੋਈ ਜਾਂਦਾ? ਕੋਈ ਦੱਸ ਦਿਓ ਵੀ ਮੈਂ ਜਾਂਦਾ ਭਾਈ ਵੀਹਾਂ ਦਿਨਾਂ ਬਾਅਦ, ਮਹੀਨੇ ਬਾਅਦ ਮੈਂ ਗੇੜਾ ਮਾਰਦਾ ਤੇ ਮੈਂ ਇਹ ਗੱਲ ਪੁੱਛਦਾ। ਅੱਜ ਬੋਲੀ ਨੂੰ ਲੈ ਕੇ ਬਹੁਤ ਵੱਡਾ ਵਿਵਾਦ ਖੜਾ ਹੋਇਆ ਵਾ। ਆ ਸਾਰਾ ਦੱਖਣ ਬੰਗਾਲ, ਦੱਖਣ ਦੇ ਵਿੱਚ ਤਾਮਿਲਨਾਡੂ ਦਾ ਮੁੱਖ ਮੰਤਰੀ ਐਮ ਕੇ ਸਟਾਲਿਨ, ਉਹਨੇ ਇੱਥੋਂ ਤੱਕ ਐਲਾਨ ਕਰਤਾ ਵੀ ਜਿਹੜਾ ਬਜਟ ਦੇ ਉੱਤੇ ਲਿਖਿਆ ਹੁੰਦਾ ਨਾ, ਉਹਨਾਂ ਨੇ ਆਪਣੀ ਬੋਲੀ ਤਾਮਿਲ 'ਚ ਲਿਖ ਲਿਆ, ਹਿੰਦੀ 'ਚ ਨਹੀਂ ਲਿਖਿਆ। ਅਸੀਂ ਕਹਿੰਦੇ ਕੋਈ ਬੋਲੀ ਮਾੜੀ ਨਹੀਂ ਹੁੰਦੀ, ਅਸੀਂ ਕਿਸੇ ਬੋਲੀ ਦੇ ਵਿਰੋਧੀ ਨਹੀਂ ਹੈਗੇ, ਨਾ ਹਿੰਦੀ ਦੇ, ਨਾ ਅੰਗਰੇਜ਼ੀ ਦੇ, ਨਾ ਕਿਸੇ ਹੋਰ ਦੇ। ਪਰ ਪੰਜਾਬ ਦੇ ਵਿੱਚ ਜਬਰੀ ਤੁਸੀਂ ਦੂਜੀਆਂ ਬੋਲੀਆਂ ਥੋਪ ਰਹੇ ਹੋ ਤੇ ਪੰਜਾਬੀ ਨੂੰ ਖਤਮ ਕਰ ਰਹੇ ਹੋ। ਲੁਧਿਆਣੇ ਦੇ ਵਿੱਚ ਜਿਮਨੀ ਚੋਣ ਹੋ ਰਹੀ ਹੈ ਤੇ ਲੁਧਿਆਣੇ ਜਾ ਕੇ ਦੇਖੋ ਜਿੰਨੇ ਬੋਰਡ ਲੱਗੇ ਹੋਏ ਆ ਭਗਵੰਤ ਮਾਨ ਦੇ, ਕੇਜਰੀਵਾਲ ਦੇ, ਅੱਸੀ ਪਰਸੈਂਟ ਬੋਰਡ ਦੇ ਹਿੰਦੀ 'ਚ ਲੱਗੇ ਪਏ ਆ, ਜਾ ਕੇ ਦੇਖ ਲਿਓ। ਹਾਲਾਂਕਿ ਭਗਵੰਤ ਕਹਿੰਦਾ ਕਿ ਮੈਂ ਪੰਜਾਬੀ ਦਾ ਬਹੁਤ ਵੱਡਾ ਮਦਈ ਆ ਤੇ ਮੈਂ ਮਾਂ ਬੋਲੀ ਦੇ ਸਿਰ ਤੇ ਇੱਥੋਂ ਤੱਕ ਐਡਾ ਵੱਡਾ ਕਲਾਕਾਰ ਬਣਿਆ, ਕਲਾਕਾਰ ਤੋਂ ਲੋਕਾਂ ਨੇ ਮੁੱਖ ਮੰਤਰੀ ਬਣਾਤਾ। ਸੋ ਬੋਲੀ ਦੀ ਬਹੁਤ ਵੱਡੀ ਮਹੱਤਤਾ ਹੁੰਦੀ ਆ। ਤੁਸੀਂ ਦੁਨੀਆ 'ਚ ਪੈਸਾ ਚਲਿਆ ਜਾਵੇ, ਬੰਦਾ ਗਰੀਬ ਹੋ ਜਾਏ, ਕੋਈ ਹੋਰ ਬੰਦੇ ਕੋਲੋਂ ਚੀਜ਼ ਕਮਾ ਜੇ ਖੁੱਸ ਜੇ, ਬੰਦਾ ਹਾਸਲ ਕਰ ਲੈਂਦਾ, ਪਰ ਜੇ ਬੋਲੀ ਤੁਹਾਡੀ ਇੱਕ ਵਾਰੀ ਮਰ ਗਈ, ਚਲੀ ਗਈ, ਇਹਨੇ ਮੁੜ ਕੇ ਤੁਹਾਡੇ ਕੋਲ ਦੁਬਾਰਾ ਹਾਸਲ ਨਹੀਂ ਕਰ ਸਕਦੇ। ਸੋ ਇਹ ਇਹਨਾਂ ਗੱਲਾਂ ਤੇ ਸਾਨੂੰ ਅੱਜ ਗੌਰ ਕਰਨ ਦੀ ਲੋੜ ਆ। ਜੇ ਅਸੀਂ ਤੁਰੇ ਆ, ਸਾਡਾ ਮਕਸਦ ਕਿਸ਼ਨਪੁਰੇ 'ਚ ਆ ਕੇ ਸਰਪੰਚ ਨਹੀਂ ਬਣਨਾ ਅਸੀਂ ਵੋਟਾਂ 'ਚ ਖੜੇ ਹੋ ਕੇ। ਜੇ ਅਸੀਂ ਅਨੰਦਪੁਰ ਸਾਹਿਬ ਤੋਂ ਸ਼ੁਰੂ ਕੀਤਾ, ਲੁਧਿਆਣੇ ਦੇ ਪਿੰਡਾਂ 'ਚ, ਫਤਿਹਗੜ੍ਹ ਸਾਹਿਬ ਦੇ ਪਿੰਡਾਂ 'ਚ, ਮੋਹਾਲੀ ਦੇ ਪਿੰਡਾਂ 'ਚ, ਮਾਨਸਾ ਗਏ ਪਰਸੋਂ, ਅੱਜ ਮੋਗੇ ਦੇ ਪਿੰਡਾਂ 'ਚ, ਕੱਲ ਨੂੰ ਕਪੂਰਥਲੇ ਵਾਲੇ ਪਿੰਡਾਂ 'ਚ ਜਾਣਾ। ਸਾਰੇ ਪੰਜਾਬ ਦੇ ਲੋਕਾਂ ਨੂੰ ਜਾ ਕੇ ਜਗਾ ਰਹੇ ਵੀ ਭਰਾਵੋ, ਇਸ ਵੇਲੇ ਹਾਲਾਤ ਬਹੁਤ ਮਾੜੇ ਆ, ਚਿੰਤਾਜਨਕ ਹਾਲਾਤ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਹਾਲਾਤ ਹੋਰ ਜ਼ਿਆਦਾ ਮਾੜੇ ਹੋਣੇ। ਸੋ ਸਾਨੂੰ ਅੱਜ ਲੋੜ ਹੈ ਇਹਨਾਂ ਮੁੱਦਿਆਂ ਦੇ ਉੱਤੇ ਇਕੱਠੇ ਹੋਣ ਦੀ ਲੋੜ ਹੈ ਵੀ ਜਿਹੜਾ ਸਾਡਾ ਪਾਣੀ ਸਭ ਤੋਂ ਅਹਿਮ ਚੀਜ਼ ਹੈ, ਪਾਣੀ ਇਹਦਾ ਜੀਵਨ ਹੈ। ਗੁਰਬਾਣੀ ਵੀ ਕਹਿੰਦੇ ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ। ਜੇ ਪਾਣੀ ਨਾਲ ਸਾਰਾ ਕੁਛ ਚੱਲਦਾ ਤੇ ਆਪਣਾ ਪਾਣੀ ਜ਼ਹਿਰ ਬਣ ਗਿਆ। ਵੈਸੇ ਵੀ ਪੰਜਾਬ ਕੋਲੇ ਪੰਦਰਾਂ ਸਾਲ ਦਾ ਪਾਣੀ ਬਚਿਆ। ਇਹ ਡੈਡਲਾਈਨ ਆ ਪੰਜਾਬ ਦੀ ਵੀ ਦੋ ਹਜ਼ਾਰ ਚਾਲੀ ਤੱਕ ਜਾਂਦਿਆਂ ਜਾਂਦਿਆਂ ਪੰਜਾਬ ਦਾ ਪਾਣੀ ਧਰਤੀ ਹੇਠੋਂ ਮੁੱਕ ਜਾਣਾ। ਮੈਂ ਬੰਗਲੌਰ ਜਾ ਕੇ ਆਇਆ, ਹਜ਼ਾਰਾਂ ਏਕੜ ਪੈਲੀ ਐ ਬੇਆਬਾਦ ਹੋਈ ਪਈ ਆ, ਬੰਜਰ ਹੋਈ ਪਈ ਆ। ਮੈਂ ਪੁੱਛਿਆ ਲੋਕਾਂ ਨੂੰ ਉੱਥੇ, ਮੈਂ ਇਹ ਪੈਲੀ ਇੰਨੀ ਵਿਹਲੀ ਪਈ ਆ, ਕੀ ਗੱਲ, ਕੋਈ ਰੌਲਾ ਇਹਦਾ? ਕਹਿੰਦੇ ਭਾਈ ਰੌਲਾ ਕੋਈ ਨਹੀਂ, ਅੱਜ ਤੋਂ ਪੰਦਰਾਂ ਅਠਾਰਾਂ ਸਾਲ ਪਹਿਲਾਂ ਸਾਡੇ ਸੌ ਫੁੱਟ ਤੇ ਪਾਣੀ ਹੁੰਦਾ ਸੀ, ਹੁਣ ਦੋ ਹਜ਼ਾਰ ਫੁੱਟ ਤੇ ਪਾਣੀ ਵਗ ਗਿਆ, ਸਾਰੀ ਧਰਤੀ ਬੰਜਰ ਹੋ ਗਈ, ਇਹ ਲੋਕ ਛੱਡ ਕੇ ਤੁਰ ਗਏ। ਆਪਾਂ ਅੱਜ ਕੋਈ ਬੰਦਾ ਇਹ ਗੱਲ ਤੇ ਗੌਰ ਨਹੀਂ ਕਰ ਰਿਹਾ। ਤੁਹਾਡੇ ਪਾਣੀ ਕਿਆ ਫੁੱਟ ਤੇ ਆ ਪਿੰਡ 'ਚ?
ਆ ਪਾਣੀ ਚੰਗਾ ਹੈ?
ਇਹ ਦਰਿਆ ਦੇ ਨੇੜੇ ਆ ਬਈ, ਇਸ ਕਰਕੇ ਥੋੜਾ ਫਰਕ ਹੈ।
ਦਰਿਆ ਨੇੜੇ ਹੋ ਤੁਸੀਂ। ਪਾਣੀ ਚੈੱਕ ਕਰਾਇਆ ਆਪਣਾ ਪੀਣ ਵਾਲਾ ਧਰਤੀ ਹੇਠਾਂ? ਨਹੀਂ ਕਰਾਇਆ? ਕਰਾਓ ਤਾਂ ਸਹੀ ਨਾ, ਘੱਟੋ ਘੱਟ ਦੇਖੋ ਤਾਂ ਸਹੀ ਉਹ 'ਚ ਕਿਹੜਾ ਕੈਮੀਕਲ ਆ, ਕੀ ਉਹ 'ਚ ਯੂਰੇਨੀਅਮ ਹੈ, ਕਿਹੜਾ ਕੀ ਕੁਛ ਆ ਰਿਹਾ ਪਾਣੀ ਚ। ਆਪਾਂ ਦੇਖ ਤਾਂ ਲਓ ਘੱਟੋ ਘੱਟ। ਜਿਹੜਾ ਪਾਣੀ ਆਪਾਂ ਚੌਵੀ ਘੰਟੇ ਵਰਤਦੇ ਹਾਂ, ਤੜਕੇ ਉੱਠ ਕੇ ਸ਼ੁਰੂ ਕਰ ਦਿੰਦੇ ਆ, ਫਸਲਾਂ ਨੂੰ ਵੀ ਉਹੀ ਪੀਂਦੇ ਵੀ ਆ, ਪਸ਼ੂਆਂ ਨੂੰ ਵੀ ਪਿਆਉਂਦੇ ਆ, ਆਪਾਂ ਪਾਣੀ ਚੈੱਕ ਕਰਾਇਆ ਵੀ ਪਾਣੀ ਹੈ ਕਿਹੋ ਜਿਹਾ। ਸੋ ਇੱਕ ਬੇਨਤੀ ਹੋਰ ਆ, ਇੱਕ ਜਿਹੜੀ ਹੋਰ ਬਹੁਤ ਖਤਰਨਾਕ ਖੇਡ ਖੇਡੀ ਜਾ ਰਹੀ ਆ ਪੰਜਾਬ ਦੇ ਵਿੱਚ, ਇੱਥੇ ਜਿਵੇਂ ਚੰਦਭਾਨ ਦੀ ਘਟਨਾ ਵਾਪਰੀ, ਇਸ ਤਰ੍ਹਾਂ ਹੀ ਇੱਕ ਸੰਗਰੂਰ ਦੇ ਪਿੰਡ 'ਚ ਘਟਨਾ ਵਾਪਰੀ ਹੈ। ਜੱਟ ਬਨਾਮ ਦਲਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੜਾਇਆ ਜਾ ਰਿਹਾ ਹੈ ਦੋਨਾਂ ਫਿਰਕਿਆਂ ਨੂੰ ਆਪਸ ਵਿੱਚ। ਕੋਈ ਜਦੋਂ ਦੋ ਧਿਰਾਂ ਲੜ ਪੈਂਦੀਆਂ ਨੇ, ਉਹਨੂੰ ਐਂ ਤੂਲ ਦਿੱਤੀ ਜਾਂਦੀ ਹੈ, ਐਂ ਹਵਾ ਦਿੱਤੀ ਜਾਂਦੀ ਹੈ, ਅੱਗ ਲਾਈ ਜਾਂਦੀ ਹੈ ਵੀ ਜਿਵੇਂ ਇਹ ਕੋਈ ਦੋ ਫਿਰਕਿਆਂ ਦੀ ਲੜਾਈ ਹੋਵੇ। ਸੋ ਇਹ ਤੋਂ ਵੀ ਬਚਣ ਦੀ ਲੋੜ ਹੈ। ਗੁਰੂ ਘਰ ਤੇ ਸਾਨੂੰ ਸਿਵੇ ਪਿੰਡਾਂ 'ਚ ਇਕੱਠੇ ਕਰਨ ਦੀ ਲੋੜ ਹੈ। ਅਸੀਂ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਵੀ ਕਈ ਵਾਰੀ ਮਿਲ ਕੇ ਬੇਨਤੀ ਕਰ ਚੁੱਕੇ ਹਾਂ, ਭਾਈ ਉੱਥੇ ਹੁਕਮਨਾਮਾ ਜਾਰੀ ਕਰੋ ਵੀ ਸਿਵੇ ਤੇ ਗੁਰੂ ਘਰ ਪਿੰਡਾਂ ਦੇ ਵਿੱਚ ਸਾਂਝੇ ਹੋਣੇ ਚਾਹੀਦੇ ਆ। ਬਹੁਤੇ ਪਿੰਡਾਂ ਦੇ ਵਿੱਚ ਗੁਰੂ ਘਰ ਵੀ ਅੱਡੋ ਅੱਡਾ, ਸਿਵੇ ਵੀ ਅੱਡੋ ਅੱਡਾ। ਤੁਹਾਡੇ ਤਾਂ ਨਹੀਂ ਇਹੋ ਜਿਹੀ ਗੱਲਬਾਤ? ਚੰਗੀ ਗੱਲ ਹੈ। ਸੋ ਇਸ ਕਰਕੇ ਅਸੀਂ ਤੇਰਾਂ ਤਰੀਕ ਨੂੰ ਭਰਾਵੋ, ਤੇਰਾਂ ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਤੇ ਵੱਡਾ ਇਕੱਠ ਰੱਖਿਆ। ਉਹ ਇਕੱਠ ਦੇ ਵਿੱਚ ਇਹੀ ਏਜੰਡੇ ਅਸੀਂ ਲੋਕਾਂ ਕੋਲੇ ਲੈ ਕੇ ਜਾਣੇ ਆ ਵੀ ਅਸਲ ਮੁੱਦੇ ਪੰਜਾਬ ਦੇ ਭਰਾਵੋ ਆਹ ਹੈ, ਚਾਹੇ ਉਹ ਪਾਣੀ ਦਾ ਮੁੱਦਾ ਹੈ, ਚਾਹੇ ਕਿਸਾਨੀ ਦਾ ਮੁੱਦਾ ਹੈ, ਚਾਹੇ ਸਾਡੇ ਮਜ਼ਦੂਰਾਂ ਦੇ ਮੁੱਦੇ ਨੇ, ਚਾਹੇ ਸਾਡੀ ਬੋਲੀ ਦਾ ਮੁੱਦਾ ਹੈ, ਚਾਹੇ ਪ੍ਰਵਾਸ ਦਾ ਮੁੱਦਾ ਹੈ, ਚਾਹੇ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਜਿਹੜੀਆਂ ਸ਼ਰਤਾਂ ਤਹਿਤ ਉਹਨਾਂ ਨੂੰ ਆਉਣਾ ਚਾਹੀਦਾ, ਜ਼ਮੀਨਾਂ ਲੈਣੀਆਂ ਚਾਹੀਦੀਆਂ, ਨੌਕਰੀਆਂ ਲੈਣੀਆਂ ਚਾਹੀਦੀਆਂ, ਇਹ ਮੁੱਦੇ ਨੇ। ਇਹਨਾਂ ਮੁੱਦਿਆਂ ਤੇ ਕੋਈ ਬੰਦਾ ਗੱਲ ਕਰਨ ਨੂੰ ਤਿਆਰ ਨਹੀਂ। ਕੁਛ ਤਾਂ ਬੰਦੇ ਜਿਹੜੇ ਸਿਆਸੀ ਹੈਗੇ ਆ, ਆਪਦੀ ਕੁਰਸੀ ਬਚਾਉਣ ਤੇ ਲੱਗੇ ਹੋਏ ਆ ਵੀ ਸਾਡੀ ਕੁਰਸੀ ਬਚੀ ਰਵੇ। ਕੁਛ ਕਹਿੰਦੇ ਅਸੀਂ ਆ ਜਾਈਏ ਕੁਰਸੀ ਤੇ, ਉਹ ਬੈਠਣ ਨੂੰ ਪਰ ਤੋੜ ਰਹੇ ਆ, ਇਹ ਬੈਠੇ ਬਿਠਾਏ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਮੁੱਦਿਆਂ ਦੀ ਕੋਈ ਗੱਲ ਨਹੀਂ ਕਰਦਾ। ਸਾਡੇ ਵੀ ਲੋਕ ਉਹੋ ਜਿਹੇ ਹੋਏ ਖੜੇ ਆ, ਧੜਿਆਂ 'ਚ ਆਪਾਂ ਫਸੇ ਵੇ ਆ, ਪਾਰਟੀਆਂ 'ਚ, ਪਿੰਡਾਂ ਦੇ ਵਿੱਚ ਆਪਾਂ ਰੌਲੇ ਗੋਲੇ ਆਪਾਂ ਵੀ ਲੜਦੇ ਭਿੜਦੇ ਰਹਿੰਦੇ ਆ। ਇੱਥੋਂ ਐਡਾ ਵੱਡਾ ਪਿੰਡ ਆ ਤੇ ਗਿਣਤੀ ਦੇ ਬੰਦੇ ਆਏ ਹੋ, ਸੱਠ ਸੱਤਰ ਬੰਦੇ ਆਏ ਆ। ਹਾਲਾਂਕਿ ਮਸਲਾ ਸਾਰੇ ਪਿੰਡ ਦਾ ਹੈ। ਪਾਣੀ ਤੁਸੀਂ ਦਰਿਆ ਦੇ ਨੇੜੇ ਬੈਠੇ ਹੋ, ਤੁਸੀਂ ਦੇਖ ਲਿਓ ਹਾਲਾਤ ਉੱਥੇ ਜਾ ਕੇ, ਬਲੀਪੁਰ ਜਾ ਕੇ ਦੇਖਿਓ ਕਿੰਨਾ ਜ਼ਹਿਰ ਉੱਥੇ ਪਾਇਆ ਜਾ ਰਿਹਾ। ਬਾਬਾ ਸੀਚੇਵਾਲ ਲੱਗਿਆ ਖੂਹ ਬਣਾਉਣ ਉੱਥੇ, ਕੀ ਖੂਹ ਬਣਾ ਕੇ ਪਾਣੀ ਦੇ ਵਿੱਚੋਂ ਪਾਣੀ ਦਾ ਕੈਮੀਕਲ ਨਿਕਲ ਜੂਗਾ? ਉਹਨੂੰ ਹਜ਼ਾਰ ਵਾਰੀ ਵੀ ਟਰੀਟ ਕਰੋਗੇ, ਸਾਫ਼ ਕਰੋਗੇ ਮਸ਼ੀਨਾਂ ਰਾਹੀਂ, ਤਾਂ ਵੀ ਕੈਮੀਕਲ ਨਿਕਲਣਾ ਨਹੀਂ ਉਹ ਪਾਣੀ ਚੋਂ।
ਪਰ ਨਹੀਂ, ਸਾਨੂੰ ਸਮਝ ਨਹੀਂ ਲੱਗ ਰਹੀ ਹੈ ਵੀ ਸਾਡੇ ਨਾਲ ਬਣ ਕੀ ਰਿਹਾ, ਤੇ ਆਪਾਂ ਅੱਜ ਵੀ ਘਰਾਂ 'ਚ ਵੜੇ ਬੈਠੇ ਆ। ਤੇ ਸਮਾਂ ਭਰਾਵੋ ਬਹੁਤ ਜ਼ਿਆਦਾ ਭਿਆਨਕ ਤੇ ਮਾੜਾ ਆਉਣ ਵਾਲਾ। ਇਕੱਠੇ ਹੋ ਜਾਓ, ਸੋਚੋ, ਸਮਝੋ, ਜ਼ਮੀਨਾਂ ਨਾ ਵੇਚੋ, ਪੈਲੀ ਨਾ ਵੇਚੋ ਆਪਣੀ।
ਕੰਨਿਆ ਦਾ
ਪੈਲੀ ਤਾਂ ਨਹੀਂ ਵੇਚ ਰਹੇ ਲੋਕ ਬਹੁਤੇ
ਪੰਜ ਕਿਲੋ।
ਆ, ਬਾਹਰਲੇ ਚੱਕਰਾਂ 'ਚ ਵੇਚੀ ਜਾਂਦੇ ਆ, ਰੇਟ ਰੂਟ ਬਹੁਤ ਮਹਿੰਗੇ ਹੋ ਗਏ। ਮੈਂ ਪੰਜ ਸਾਲ ਪਹਿਲਾਂ ਕਿਹਾ ਸੀ ਵੀ ਪੈਲੀ ਨਾ ਵੇਚੋ, ਇਹਦੀ ਕੀਮਤ ਵਧਣੀ ਆ। ਆ ਮੇਰੇ ਪਿੰਡ ਟਿੱਬੇ ਦਾ ਰੇਟ ਵੀ ਪੰਜਾਹ ਲੱਖ ਹੋਇਆ ਪਿਆ। ਆ ਰਾਮਪੁਰਾ ਸ਼ਹਿਰ ਹੈ ਮੇਰੇ ਕੋਲੇ ਨੇੜੇ ਛੋਟਾ ਜਿਹਾ, ਬਾਰ-ਬਾਰ ਪੈਲੀ ਵਿਕੀ ਆ, ਉਹਦਾ ਅਠਾਰਾਂ ਕਰੋੜ ਸੱਠ ਲੱਖ ਦਾ ਕਿੱਲਾ। ਅੱਜ ਕੱਲ ਕਹਿ ਕੇ ਚੱਲਿਆ ਪਿੰਡ ਕਿਸ਼ਨਪੁਰੇ, ਆਉਣ ਵਾਲੇ ਪੰਜ ਸਾਲ ਖੜ ਜਾਓ, ਤੁਹਾਨੂੰ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਜਿੰਨੇ ਹਾਈਵੇ ਆ ਪੰਜਾਬ ਦੇ, ਸਾਰੇ ਹਾਈਵੇ ਦੇ ਆਲੇ ਦੁਆਲੇ ਤੁਹਾਨੂੰ ਬਿਲਡਿੰਗਾਂ ਹੀ ਬਿਲਡਿੰਗਾਂ ਮਿਲਣਗੀਆਂ। ਕੋਈ ਵੱਡਾ ਮਾਲ ਬਣ ਗਿਆ, ਕੋਈ ਕਲੋਨੀ ਕੱਟੀ ਗਈ, ਕੋਈ ਹਸਪਤਾਲ ਬਣ ਗਿਆ, ਤੁਹਾਨੂੰ ਕੋਈ ਜਗ੍ਹਾ ਖਾਲੀ ਨਹੀਂ ਮਿਲਣੀ, ਕਿਉਂਕਿ ਹਾਈਵੇ ਦੇ ਉੱਤੇ ਤਕਰੀਬਨ ਤਕਰੀਬਨ ਅੱਧੀ ਜ਼ਮੀਨ ਪੰਜਾਬ ਦੀ ਦੋਨੇ ਪਾਸੇ ਵੇਚ ਚੁ- ਵਿਕ ਚੁੱਕੀ ਹੈ। ਲਈ ਕੀ ਨੇ? ਵੱਡੇ ਦਲਾਲਾਂ ਨੇ, ਵਪਾਰੀਆਂ ਨੇ, ਵੱਡੇ ਘਰਾਣਿਆਂ ਨੇ। ਸਾਡੇ ਲੋਕ ਦੋ ਕਰੋੜ ਦਾ ਰੇਟ ਹੋ ਗਿਆ, ਤਿੰਨ ਕਰੋੜ ਦਾ ਵੇਚ ਦਿਓ। ਮੈਂ ਕਹਿੰਦਾ ਪੰਜਾਹ ਪੰਜਾਹ ਕਰੋੜ ਵੀ ਦੇ ਦੇਣਗੇ, ਸੌ ਸੌ ਕਰੋੜ ਵੀ ਦੇ ਦੇਣਗੇ। ਪੈਸੇ ਦੀ ਕੋਈ, ਕਾਗਜ਼ ਦੀ ਕੋਈ ਕੀਮਤ ਨਹੀਂ। ਕਾਗਜ਼ ਦੀ ਰੋਜ਼ ਕੀਮਤ ਘਟਦੀ ਹੈ। ਜ਼ਮੀਨ ਦੀ ਕੀਮਤ, ਧਰਤੀ ਦੀ ਕੀਮਤ ਕਿਉਂ ਵਧ ਰਹੀ ਹੈ? ਧਰਤੀ ਪੂਰੀ ਦੁਨੀਆ ਦੀ ਘਟ ਰਹੀ ਹੈ, ਕਿਉਂਕਿ ਧਰਤੀ ਨੂੰ ਕੰਕਰੀਟ ਦਾ ਜੰਗਲ ਦੱਬ ਰਿਹਾ। ਆਪਾਂ ਜੇ ਪੰਜਾਬ ਦੀ ਗੱਲ ਕਰਾਂ, ਕੱਲੇ ਲੁਧਿਆਣੇ ਦੀ ਗੱਲ ਕਰ ਲਓ, ਕੱਲਾ ਲੁਧਿਆਣਾ ਬਾਈ ਪਿੰਡਾਂ ਦੀ ਜ਼ਮੀਨ ਖਾ ਗਿਆ। ਆਹ ਹੁਣ ਮੋਗਾ ਦੇਖ ਲਓ, ਚਾਰ ਚੁਫੇਰੇ ਵੱਧ ਗਿਆ ਪਿੰਡਾਂ ਵੱਲ ਨੂੰ। ਜ਼ਮੀਨ ਘਟ ਰਹੀ ਆ, ਉਪਜਾਊ ਧਰਤੀ ਘਟ ਰਹੀ ਆ ਤੇ ਦੁਨੀਆ ਦੀ ਆਬਾਦੀ ਵੱਧ ਰਹੀ ਆ ਭਰਾਵੋ, ਪੂਰੀ ਦੁਨੀਆ 'ਚ। ਤੇ ਜਿਹੜੀ ਚੀਜ਼ ਨੇ ਘਟਣਾ, ਅਨਾਜ ਪੈਦਾ ਹੋਣਾ ਜਿੱਥੋਂ, ਉਹਦੀ ਕੀਮਤ ਵਧਣੀ ਵਧਣੀ ਆ। ਇਸੇ ਕਰਕੇ ਕਹਿੰਦਾ ਵੀ ਦੁਨੀਆ ਦੀ ਅਗਲੀ ਜੰਗ ਭੋਜਨ ਤੇ ਪਾਣੀ ਪਿੱਛੇ ਹੋਣੀ ਹੈ। ਤੇ ਤੁਹਾਡੇ ਕੋਲੇ ਪਾਣੀ ਵੀ ਹੈਗਾ, ਜੇ ਸਾਂਭ ਲੋਗੇ ਤੇ ਧਰਤੀ ਵੀ ਦੁਨੀਆ ਦੀ ਸਭ ਤੋਂ ਉਪਜਾਊ ਧਰਤੀ ਹੈ। ਇਸ ਵੇਲੇ ਜੰਗ ਲੱਗੀ ਹੋਈ ਹੈ ਰੂਸ ਤੇ ਯੂਕਰੇਨ ਦੀ, ਜਿਹਦੇ ਅਮਰੀਕਾ ਵਰਗੇ ਵੀ ਕੁੱਦੇ ਹੋਏ ਆ ਜੰਗ ਦੇ ਵਿੱਚ। ਕਾਹਦੀ ਖਾਤਰ ਆ ਉਹ? ਉਹ ਧਰਤੀ ਵੀ ਯੂਕਰੇਨ ਦੀ ਸਾਡੀ ਧਰਤੀ ਵਾਂਗੂ ਬਹੁਤ ਉਪਜਾਊ ਤੇ ਜ਼ਰਖੇਜ਼ ਧਰਤੀ ਆ। ਉੱਥੇ ਵੀ ਸਾਡੇ ਵਾਂਗੂ ਬਹੁਤ ਕੁਦਰਤੀ ਵਸੀਲੇ ਆ। ਉਹ ਰੂਸ ਵਾਲੇ ਕਹਿੰਦੇ ਅਸੀਂ ਦੱਬਣਾ, ਉਹ ਕਹਿੰਦੇ ਸਾਡੀ ਹੈ।